ਤਾਂ ਬਹੁਤ ਸੋਹਣਾ ਬਣਿਆ ਕਮਰਾ ਹਨਾ।
ਜਾਂ ਗੇੜਾ ਕੱਢਿਆ।
ਤੂੰ ਵੀ ਕੱਢਿਆ ਪੁੱਤ ਗੇੜਾ, ਤੁਰ ਫੇਰਾ ਇੰਨੇ ਨਾਲ।
ਜਾਂ ਤੂੰ ਹੁਣ ਦੂਜੀ ਗੱਡੀ 'ਚ ਬਹਿ ਜੀ ਜਾਣ ਲੱਗਾ।
ਹਾਂ।
ਉਧਰੋਂ ਉਧਰੋਂ ਇੱਕ ਮੈਂਬਰ ਇੱਧਰ ਬਿਠਾ ਲਾਂਗੇ।
ਮਨਪ੍ਰੀਤ ਬਹਿ ਜਾਊਗਾ।
ਉਹਦੇ 'ਚ ਸੀਸੇ ਖੋਲਦੇ।
ਉਧਰ ਸ਼ੀਸ਼ੇ ਖੋਲਦੇ, ਉਧਰ ਬਹਿ ਜਾ। ਏਕਮ ਬਹਿ ਜੂ ਇੱਧਰ, ਏਕਮ ਨੂੰ ਨਹੀਂ ਕੋਈ ਉਹ ਹੁੰਦਾ। ਤੁਰ ਫਿਰ ਲੋ, ਗੇੜੇ ਕੱਢ ਲੋ, ਗੇੜੇ ਕੱਢ ਲੋ। ਬਾਹਲਾ ਰਾਸ਼ਨ, ਚਾਰ ਘਰਾਂ ਦੇ ਪਰੌਣੇ ਫਿਰ ਸੀਗੇ, ਰੱਜਣਾ ਤਾਂ ਹੈਗਾ ਹੀ ਸੀ। ਹਜੇ ਤਾਂ ਉਧਰ ਆਪਾਂ ਘੁੱਟ ਘੁੱਟ ਚਾਹ ਪੀਤੀ, ਦੁੱਧ ਪੀਤਾ।
ਮੇਰਾ 3 ਦਿਨ ਹੋ ਗਿਆ ਇਹੀ ਹਾਲ ਹੋਈ।
ਹਾਂ, ਇਹ ਕਮਰਾ ਦਾ ਬੁਰਾ ਹਾਲ ਆ 3 ਦਿਨਾਂ ਤੋਂ। ਸਾਰੇ ਕਮਰਾ ਖਾਲੀ ਕਰ ਗਏ, ਆਪਾਂ ਰਹਿ ਗਈਆਂ ਦੋ ਜਾਣੀਆਂ।
ਆਹੋ। ਚਲੋ ਆ ਜਾਓ।
ਹਾਂ, ਆਪਾਂ ਰਹਿ ਗਈਆਂ ਦੋ ਜਾਣੀਆਂ।
ਅੱਛਾ, ਵੀਡੀਓ ਬਣਾਈ ਜਾਂਦੇ।
ਵੈਸੇ ਮੋਟੇ ਨਹੀਂ ਹੋ ਗਏ ਇੱਥੇ ਆ ਕੇ, ਹੈਨਾ?
ਮੈਨੂੰ ਹਾਂ।
ਮੇਰਾ ਵੀ ਫੇਸ ਦਾ ਫਰਕ ਪੈ ਗਿਆ ਨਾ, ਮੈਨੂੰ ਆਪ ਨੂੰ ਲੱਗਦਾ ਆਹ ਥਾਂ ਭਾਰੇ ਹੋ ਗਏ ਨਾ, ਹਨਾ?
ਤੇ ਇੱਥੇ ਆ ਕੇ ਤਾਂ ਪਤਾ ਲੱਗ ਪੈਣਾ ਹੀ ਆ ਫਰਕ।
ਹਾਂ, ਪੈਣਾ ਹੀ ਆ ਫਰਕ ਲੱਗ ਰਿਹਾ
ਆਪਾਂ ਤਾਂ ਜਿਵੇਂ ਬੀਬੀਆਂ ਦਾ ਪ੍ਰੋਗਰਾਮ ਨਹੀਂ ਹੁੰਦਾ, ਐਂ ਬੈਠੇ ਗੱਲਾਂ।
ਚੱਲ ਕੋਈ ਨਹੀਂ, ਆਪਾਂ ਦੋਨੇ ਜਾਣੀਆਂ ਅੰਦਰ ਗੱਲਾਂ
ਹਾਂਜੀ ਹਾਂਜੀ ਭੈਣ ਜੀ, ਫਰਕ ਤਾਂ ਪੈਂਦਾ ਹੀ ਆ।
ਨਹੀਂ ਪੈ ਗਿਆ ਫਰਕ, ਇੱਥੇ ਆ ਕੇ ਮੋਟੇ ਹੋ ਗਏ ਆ। ਅੱਗੇ ਮੈਂ ਕੱਲ ਰੰਗ ਦਾ ਵੀ ਫਰਕ ਪੈ ਗਿਆ ਤੇ ਸਿਹਤ ਦਾ, ਸਿਹਤ ਮੋਟੀ ਹੋ ਗਈ, ਰੰਗ ਕਾਲਾ ਹੋ ਗਿਆ।
ਰੰਗ ਦਾ ਵੀ ਫਰਕ ਪੈ ਜਾਂਦਾ, ਰੰਗ ਦਾ ਵੀ ਫਰਕ ਪੈ ਜਾਂਦਾ। ਰੰਗ ਕਾਲਾ ਹੋ ਗਿਆ।
ਅੱਗੇ ਪਰਮਜੀਤ ਰਾਤ ਮੈਂ ਆਂਦੀ ਸੀ, ਮੈਂ ਕਿਹਾ ਲੱਗਦਾ ਨੀ ਤੈਨੂੰ ਮੋਟੇ ਹੋ ਗਏ ਆ ਕੇ, ਕਹਿੰਦੀ ਥੋੜਾ ਜਿਹਾ ਫਰਕ ਪੈ ਗਿਆ।
ਅੱਗੇ ਮੈਂ ਮਾਣਕ ਮਾਜਰੇ ਜਾਵਾਂ, ਸਾਰੇ ਹੀ ਕਹਿੰਦੇ ਹੁੰਦੇ ਆ ਕੀ ਬਣੀ ਕੀ ਬਣੀ ਆ।
ਹਾਂ।
ਐਤਕੀ ਨੀ ਕਿਸੇ ਨੇ ਕਿਹਾ, ਮੈਂ ਕਿਹਾ ਐਤਕੀ ਇਹਨਾਂ ਨੂੰ ਠੀਕ ਲੱਗਦੀ ਆ ਮੈਂ।
ਅੱਛਾ ਹਾਂ, ਐਤਕੀ ਸਿਹਤ ਸਹੀ ਸੀ ਨਾ।
ਹਾਂ। ਨਹੀਂ, ਠੀਕ ਆ, ਨਿੱਘੇ ਜਿਹੇ ਸੁਭਾਅ ਦੀ ਆ, ਨਿੱਘੇ ਜਿਹੇ ਸੁਭਾਅ ਦੀ ਮੈਂ।
ਹਾਂ, ਨਹੀਂ ਵਧੀਆ ਵਧੀਆ ਵਧੀਆ। ਉਹ ਵੀ ਹੈ ਨਾ, ਲੂਸ ਲੂਸ ਨਹੀਂ ਕਰਦੀ, ਲੂਸ ਲੂਸ ਨਹੀਂ ਕਰਦੀ ਜਮਾਂ ਹੀ ਥੋੜਾ ਕਰਦੀ ਆ ਤੇ ਬਹੁਤ ਵਧੀਆ ਹੈ।
ਜਮਾ ਹੀ
ਸਾਨੂੰ ਪੁੱਛ ਪੁੱਛ ਕੇ, ਪੁੱਛ ਪੁੱਛ ਕੇ ਵੀ ਆਹ ਕੰਮ ਲਓ, ਮੈਂ ਤਾਈ ਜੀ ਤੁਹਾਡੇ ਨਾਲ ਕਰਾਵਾਂ, ਹਾਂ ਐਂ ਕਰਾਵਾਂ, ਤਾਈ ਜੀ ਮੈਨੂੰ ਵੀ ਖਾਣੇ ਬਣਾਉਣੇ ਸਿਖਾ ਦਿਓ। ਤੇ ਵੀ ਸੁਣ ਸੁਣ ਕੇ ਵੀ ਹੁਣ ਸਾਡੇ ਨਾਲ ਰਲ ਕੇ ਲੱਗੀ ਰਹਿੰਦੀ, ਰੋਟੀ ਪਾਣੀ ਸਾਰਿਆਂ ਨੂੰ ਖਵਾਉਂਦੀ ਆ।
ਚੱਲ ਵਧੀਆ।
ਹਾਂ, ਉੱਧਰ ਅਸੀਂ ਬੁੱਧਵਾਰ ਲਾ ਲਈ ਸੀਗੀ, ਸ਼ਗਨ ਕਰ ਲਿਆ ਸੀ।
ਅੱਛਾ, ਚੱਲ।
ਹਾਂ, ਤੇ ਦੂਜਾ ਨਹੀਂ ਨਹੀਂ ਲੂਸ ਲੂਸ ਨਹੀਂ ਕਰਦੀ ਨਾ, ਨਾ ਬਾਹਲਾ ਰੌਲਾ ਰੱਪਾ ਵੀ ਹਾਂ, ਰੌਲਾ ਰੱਪਾ
ਰੌਲਾ ਪਾਉਂਦੀ ਥੋੜਾ ਜਿਹਾ। ਹਾਏ ਨਹੀਂ ਭਾਜੀ, ਹਾਏ ਹਾਏ, ਲੈ ਦੱਸ।
ਨਹੀਂ ਨਹੀਂ, ਉਹਨੇ ਨਹੀਂ ਨਾ ਫਿਰ। ਹਾਂ, ਆ ਤੂੰ ਇਹਦੇ ਆਪਣੀ ਜੋ ਗੁੱਡੀ ਦੇ।
ਹੈ। ਕਿਹੜੀ ਦੇ? ਅੱਛਾ, ਇਹ ਕੰਮ ਦੇ।
ਹਾਂਜੀ।
ਥੋੜੇ ਦੇ ਦੋ ਫਿਰ।
ਅੱਛਾ ਅੱਛਾ।
ਨਹੀਂ ਨਹੀਂ, ਆਹ ਜ਼ਿਆਦਾ ਦਿੱਤੇ ਕਿ ਮੈਂ
ਲੈ,
ਮੈਂ ਥੋੜੇ ਥੋੜੇ।
ਇਹ ਕੰਮ ਦੇ।
ਹਾਂ, ਥੋੜੇ। ਹਾਂ, ਮੈਂ ਮੈਂ ਥੋੜੇ।
ਅੱਛਾ, ਇਹ ਕੰਮ ਨੂੰ ਆਵਾਜ਼ ਮਾਰ ਲਿਆ।
ਚੱਲ ਕੋਈ ਨਹੀਂ।
ਹਾਂ, ਨਹੀਂ ਨਹੀਂ, ਆਵਾਜ਼ ਇਹ ਕੰਮ ਉਰੇ ਆਈ। ਪਤਾ ਤੈਨੂੰ ਆਹ ਮਾਮੀ ਨੇ ਦਿੱਤਾ 200 ਰੁਪਈਆ, ਇੱਕ ਆਹ ਮਾਮੀ ਨੇ ਦਿੱਤਾ, ਠੀਕ ਆ, ਆਹ ਮਾਮੀਆਂ ਨੇ ਤੈਨੂੰ ਦਿੱਤੇ ਆ। ਨਹੀਂ, ਇਹ ਵੀ ਪਾ ਲੈਣੀ।
ਪਾ ਲਓ। ਆ ਗਈ, ਆ ਗਈ, ਆ ਗਈ ਲੈਟ, ਆ ਗਈ। ਲੈਟ ਆ ਗਈ ਕਿ?
ਅੱਛਾ, ਤੁਸੀਂ ਆਪਦਾ ਕੈਮਰਾ ਖੋਲ ਲਿਆ।
ਹੋਰ ਨਵੀਂ ਵਹੁਟੀ ਹਰਪਾਲ, ਨਵਾਂ ਮੁੰਡਾ ਵਿਆਹ ਵਾਲਾ, ਆਏ ਨਾਨਕੀ ਹਨਾ।
ਆਹੋ, ਸਹੀ ਗੱਲ। ਹਾਂ, ਨਾ।
ਉਹ ਵੇਖੀ, ਉਹਨੂੰ ਲੱਗਦਾ ਵੀ ਮੈਂ ਉੱਪਰੇ ਥਾਂ ਆ ਗਿਆ ਕਿ ਅੱਗੇ ਵੀ ਆ ਜਾਂਦਾ ਇੱਧਰ।
ਨਹੀਂ, ਉਹ ਬੂਹੇ ਅੱਗੇ ਰਹਿੰਦਾ।
ਹਾਂ, ਅੱਛਾ। ਇੱਕ ਮਾਂ ਉਹ ਕਹਿੰਦਾ ਜਿੱਥੋਂ ਲਿਆਈ ਮੈਨੂੰ ਉੱਥੇ ਛੱਡ ਕੇ ਆ।
ਕੰਧ ਤੇ ਪਾ ਦੇ ਕੰਧ। ਨਹੀਂ ਨਹੀਂ, ਕੋਈ ਨਹੀਂ ਪਤਾ, ਲੈ ਜਾ ਲੈ ਜਾ ਕੇ ਰਹਿਣ ਦੇ ਕੋਈ ਨੀ।
ਹਾਂ, ਕੁੱਤੇ ਨਾ ਫੜ ਲੈਣ ਨਾ।
ਹੈ ਕਿੰਨਾ ਸੋਹਣਾ।
ਹਾਂ, ਬੜਾ ਸੋਹਣਾ। ਉਦੋਂ ਮੈਂ ਵੀ ਚੱਕਿਆ ਸੀਗਾ।
ਹਾਂ।
ਉਹ ਸਗੋਂ ਥੋੜੇ ਜਿਹੇ ਦਿਨਾਂ 'ਚ ਕਿੱਡਾ ਹੋ ਗਿਆ, ਉਦੋਂ ਤਾਂ ਨਿੱਕੂ ਜਿਹਾ ਸੀਗਾ।
ਅੱਛਾ। ਹਾਂ, ਸਮਝ ਨਹੀਂ ਆਉਂਦੀ ਉਹਨੂੰ ਵਿਚਾਰੇ ਨੂੰ।
ਲੈ ਲੈ, ਉਹਨੂੰ ਸਮਝ ਨਹੀਂ ਲੱਗਦੀ ਮੇਰੀ ਮੰਮੀ ਕਿੱਥੇ ਆ। ਲੈ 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 ਲੈ, ਕੀ ਕਰਦਾ ਹੈ?
ਇੱਧਰ ਭਾਬੀ ਐ ਨੂੰ ਬਲੌਗ ਚ ਲੈ ਲਾ।
ਹੈਂ, ਭਾਬੀਆਂ ਸਾਰੀਆਂ ਹੀ।
ਆਹੋ।
ਹੂੰ। ਰਮਨ ਹੋਣੀ, ਉਹ ਦੂਜੀ ਰਮਨ ਉਧਰ ਆ, ਵੱਡੀ ਰਮਨ। ਹੂੰ। ਰਮਨਾ ਵੀ ਦੋ ਹੋ ਗਈਆਂ ਹਨਾ।
ਦੋ ਰਮਣਾ।
ਹਾਂ,
ਰਮਨ ਇੱਕ ਮਨਜੀਤ ਦੀ ਵਹੁਟੀ ਦਾ ਨਾਂ, ਦੂਜਾ
ਹਾਂ।
ਇੱਕ ਆ ਜੋਦੇ ਦੀ ਵਹੁਟੀ।
ਇਹਦਾ ਨਾਮ ਮਨਦੀਪ।
ਨਾਨਕਿਆਂ ਦਾ ਪਿੰਡ।
ਮਨਦੀਪ। ਹਾਂ, ਮਨਦੀਪ। ਥੋੜਾ ਜਿਹਾ ਫਰਕ ਆ। ਠੰਡ ਲੱਗ ਗਈ, ਨੱਕ ਨਾਲ ਹੋਇਆ ਪਿਆ।
ਉਧਰ ਮੁੰਡੇ ਨੇ ਅੱਜ ਮੈਂ ਕਿਹਾ ਉਧਰ ਮੁੰਡੇ ਨੇ ਛੁੱਟੀ ਕੱਟ ਕੇ ਜਾਣਾ ਵਾ ਤੇ ਉਹ ਵਿਚਾਰੇ ਦੇ ਉਹ ਕਿੱਥੇ ਖੜਾ ਜਾ ਕੇ।
ਉਹ ਦੁੱਖ ਸੁੱਖ ਕਰ ਰਿਹਾ ਨਾ
ਉਹ ਗੱਲ ਕਰਦਾ ਪਿਆ।
ਹਾਂ, ਦੁੱਖ ਸੁੱਖ ਕਰ ਰਿਹਾ ਵਹੁਟੀ ਨਾਲ।
ਮੁੰਡਾ।
ਅੱਛਾ,
ਹਾਂ,
ਮੈਂ ਕਿਹਾ ਕਿਤੇ ਵੈਸੇ ਹੀ ਖੜਾ
ਮੈਂ ਤੇ ਕਿਹਾ ਵੀ ਭੱਜ ਕੇ ਮਿਲ ਲਈ।
ਕੋਈ ਵੀ ਆਪਾਂ ਕਿਤੇ ਵੀ ਜਾਣਾ ਹੈ ਨਾ, ਆਪਦਾ ਘਰ ਪਰਿਵਾਰ ਛੱਡਣਾ ਬਹੁਤ ਔਖਾ ਹੈ।
ਸਾਈਡ 'ਚ ਹੋਇਆ।
ਹਾਂ ਹਾਂਜੀ, ਹਾਂ, ਇਹ ਵੀ ਹੈਗਾ ਨਾ।
ਹਾਂ, ਨਾਲੇ ਹੋ ਕੇ ਆਇਆ ਨਾ ਕੋਲੋਂ।
ਹੂੰ।
ਫਰਕ ਪੈਂਦਾ।
ਆਹੋ।
ਜਸਪ੍ਰੀਤ ਦੇ ਫੋਨ 'ਚ ਤਾਂ ਨਹੀਂ ਫੋਟੋ ਫੋਟੋ ਹੈਗੀਆਂ ਹਨਾ? ਕਿ ਹੈਗੀਆਂ?
ਇਹਨਾਂ ਨੇ ਖਿੱਚੀਆਂ ਸੀ ਉਦੋਂ, ਮੇਰੇ ਤੋਂ ਤੇ ਮੇਰਾ ਤਾਂ ਟਾਈਮ ਹੀ ਨਹੀਂ ਲੱਗਾ ਲੈਣ ਦਾ।
ਉਦੋਂ ਲਈ ਖਿੱਚੀਆਂ ਸੀ ਨਾ ਫੋਟੋ ਕੁੜੀ ਦੇ ਨਾਲ। ਕੁੜੀ ਬੜੀ ਸੋਹਣੀ, ਆਪਣੇ ਪਰਿਵਾਰ 'ਚ ਰਲ ਗਈ।
ਚਲੋ ਵਧੀਆ ਗੱਲ ਆ।
ਆ ਮੈਂ ਉਦੋਂ ਦੇਖੀ ਆ ਜਦੋਂ ਇਹਨੇ ਜਸਪ੍ਰੀਤ ਨੇ ਪਾਈ ਸੀਗੀ ਫੋਟੋ।
ਹਾਂ, ਅੱਗੇ ਸੋਹਣੀਆਂ ਆਈਆਂ ਸਾਰੀਆਂ, ਫਿਰ ਮਗਰਲੀਆਂ ਵੀ ਸੋਹਣੀਆਂ ਹੀ ਆਉਣਗੀਆਂ।
ਸੋਹਣੀਆਂ ਹੀ ਆਉਣੀਆਂ ਸੀ, ਹਾਂ।
ਹਾਂ, ਆ ਜਾਓ ਅੰਦਰ ਆ ਜਾਓ।
ਆਪਾਂ ਠੰਡ 'ਚ ਖੜੇ ਆ।
ਆਜੋ ਅੰਦਰ ਆਜੋ। ਚਲੇ ਗਿਆ ਉਹ ਘਰੇ ਮੇਮਣਾ?
ਹੂੰ, ਚੱਲ ਗਿਆ, ਵੇਖ ਲਓ ਮਾੜਾ ਜਿਹਾ, ਹੋਰ ਨਾ ਕੁੱਤਾ ਕੱਤਾ ਹੀ ਫੜ ਲਵੇ ਉਹਨੂੰ ਕਿਤੇ। ਆ ਜਾਓ, ਆ ਜਾਓ ਬੇਟੇ। ਨਾਨਕਿਆਂ ਦੇ ਪਿੰਡ ਆਏ ਆ, ਵਿਆਹ ਵਾਲੇ ਮੁੰਡੇ ਦੇ ਪਿੰਡ, ਵਿਰਾਜ ਦੇ ਨਾਨਕੀ।
ਪਿੱਛੇ ਖਾਦੇ ਸਮੋਸੇ ਲੱਗ ਗਿਆ ਪਤਾ ਫਿਰ।
ਆ ਜਾਓ
ਉਹ ਦਾਦੀ ਖੜੀ
ਵਿਰਾਜ। ਚਾਚੀ ਸੋਨਾ ਮੇਰੀ, ਮੇਰੀ ਸੋਨਾ ਜੀ, ਲੈ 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 ਲੈ।
ਆਜੋ ਆਜੋ ਆਜੋ
ਆ ਮਾਮੀ ਕੋਲੇ ਜਾ ਵੜੋ, ਮਾਮੀ ਕੋਲੇ ਜਾ ਵੜੋ।
ਆਜੋ ਆਜੋ ਆਜੋ। ਆਏ ਆਏ ਓਏ ਓਏ ਓਏ।
ਹੂੰ, ਮਾਮੀ ਕੋਲੇ ਜਾ ਵੜੋ। ਆ ਜਾਓ ਅੰਦਰ ਆ ਜਾਓ।
ਸੋਨੇ ਛੋਨਾ ਛੱਡੇ ਛੋਨਾ ਕਿੱਡਾ ਖੁਸ਼ ਹੁੰਦਾ।
ਹਾਂ, ਪਹਿਲਾਂ ਹੀ ਲੱਗਦਾ ਸੀ ਨਾ ਜਿਵੇਂ ਕੋਈ ਐ ਜੀ।
ਚਲੋ ਛੋਟੇ ਮਾਮੇ ਕੇ ਇਹਨਾਂ ਦੇ ਵੇਖੋ ਐਲੋਵੀਰਾ ਕਿੰਨਾ ਜ਼ਿਆਦਾ। ਆਹ ਅਰਜਨ ਛਾਲ ਆ, ਆਹ ਕਰਮੀ ਅਰਜਨ ਛਾਲ ਆ, ਜਿਹੜਾ ਸੁਖਦੇਵ ਉਹ ਲੱਕੜਾਂ ਜੀਆਂ ਵਾਲ ਕੇ ਪੀਂਦਾ ਹੁੰਦਾ। ਇਹ ਹਾਂ, ਉਹ ਆ ਇਹ ਅਰਜਨ ਛਾਲ ਦਾ ਬੂਟਾ ਇਹ।
ਹਾਂ, ਪੱਤੇ ਵੀ ਇੱਕ ਵਾਰੀ ਹਾਂ।
ਜ਼ਰੂਰ ਇਹਦੇ ਪੱਤੇ ਵੀ ਵਾਲ ਕੇ ਪੀ ਸਕਦੇ ਆ, ਲੱਕੜ ਵੀ, ਲੱਕੜ ਇਹਦੀ ਬਹੁਤ ਵਧੀਆ।
ਉਦਾਂ ਹੀ ਭਿਉਂ ਕੇ।
ਆ ਮਰੂਆ ਐਲੋਵੀਰਾ ਕਿੰਨਾ
ਧਨੀਆ ਕਿੱਦਾਂ ਸੋਹਣਾ ਨਿੱਕਾ ਨਿੱਕਾ।
ਹਾਂ, ਆਪਣੇ ਹੀ ਉੱਥੇ ਔਖਾ ਹੋ ਜਾਂਦਾ। ਮੈਂ ਕਿਹਾ ਅਰਜਨ ਛਾਲ ਦਾ ਜਿਹੜਾ ਬੂਟਾ ਇਹ, ਮੈਂ ਕਿਹਾ ਇਹਦੀ ਲੱਕੜ ਲੁੱਕੜ ਵਾਲ ਕੇ ਪੀਏ, ਸ਼ੂਗਰ ਤੋਂ ਤੇ ਗਰਮੀ ਤੋਂ ਬਹੁਤ ਚੰਗੀ ਹੁੰਦੀ, ਜਿਹਦੇ ਲੀਵਰ 'ਚ ਗਰਮੀ ਹੋਵੇ ਨਾ। ਤੇ ਅਰਜਨ ਛਾਲ ਜਿਹੜਾ ਇਹਦੀ ਲੱਕੜ ਬਹੁਤ ਵਧੀਆ ਹੁੰਦੀ ਹੈ।
ਠੀਕ ਆ।
ਹਾਂ, ਮੈਨੂੰ ਜਸਪ੍ਰੀਤ ਨੇ ਦੱਸਿਆ ਸੀਗਾ।
ਅੱਛਾ ਅੱਛਾ।
ਕਹਿੰਦੀ ਮੰਮੀ ਕੇ ਲੱਗਾ ਤਾਂ ਸੱਚ ਉਹ ਮੰਗਾ ਦਿਓ ਸਾਨੂੰ ਚੇਤੇ ਨਾਲ।
ਉਹ ਮੰਗਾ ਦਿੰਨੇ।
ਹਾਂ, ਅਸੀਂ ਲਾਵਾਂਗੇ ਲਿਜਾ ਕੇ ਸਿਉਂਖ ਦਾ ਬੂਟਾ। ਹਾਏ, ਅੱਛਾ, ਇਹ ਰਾਜ ਨੇ ਜਾਣਾ ਵਾ।
ਦੁੱਖ ਹੀ ਤੋੜ ਦਿੰਦਾ।
ਆਹੋ ਆਹੋ।
ਹਾਏ ਹਾਏ, ਸਹੀ ਜੀ।
ਸਾਰਿਆਂ ਨੂੰ ਸਕੂਲੋਂ ਆ ਕੇ ਮਿਲਦਾ ਨਾ। ਹਾਂ। ਆ ਜਾਓ।
ਤੁਹਾਨੂੰ ਵਧਾਈਆਂ।
ਆ ਜਾਓ।